Aam Aadmi Party ਵੱਲੋਂ ਰਾਜ ਸਭਾ ਵਿੱਚ ਭੇਜੇ ਮੈਂਬਰਾਂ ਉੱਤੇ ਸ਼ੁਰੂ ਤੋਂ ਹੀ ਵਿਵਾਦ ਰਿਹਾ ਹੈ। ਇੱਕ sant balbir singh sichewal ਨੂੰ ਛੱਡ ਕੇ ਬਹੁਤੇ ਮੈਂਬਰਾਂ ਉੱਤੇ ਕਿੰਤੂ ਪਰੰਤੂ ਹੁੰਦੇ ਰਹੇ ਨੇ। ਇਹਨਾਂ ਵਿੱਚੋਂ ਜਾਂ ਤਾਂ ਬਹੁਤੇ ਪੰਜਾਬ ਤੋਂ ਬਾਹਰਲੇ ਸਨ ਜਾਂ ਫਿਰ ਜੇਕਰ ਕਿਸੇ ਪੰਜਾਬ ਨਾਲ ਸੰਬੰਧਿਤ ਵਿਅਕਤੀ ਨੂੰ ਰਾਜ ਸਭਾ ਵਿੱਚ ਭੇਜਿਆ ਵੀ ਗਿਆ ਤਾਂ ਉਹ ਕੋਈ ਧਨਾਢ ਸਨਅਤਕਾਰ ਸੀ। ਹਾਲ ਹੀ ਵਿੱਚ ਲੁਧਿਆਣੇ ਵਾਲੇ sanjeev arora ਨੂੰ ਰਾਜ ਸਭਾ ਤੋਂ ਅਸਤੀਫਾ ਦਿਵਾ ਕੇ ਜ਼ਿਮਨੀ ਚੋਣ ਲੜਾਈ ਅਤੇ ਕੈਬਨਿਟ ਮੰਤਰੀ ਬਣਾ ਲਿਆ। ਉਹਨਾਂ ਦੀ ਥਾਂ ਉੱਤੇ ਇੱਕ ਹੋਰ ਵੱਡਾ ਸਨਅਤਕਾਰ ਰਜਿੰਦਰ ਗੁਪਤਾ ਟਰਾਈਡੈਂਟ ਵਾਲੇ ਨੂੰ ਰਾਜ ਸਭਾ ਵਿੱਚ ਭੇਜ ਦਿੱਤਾ। ਰਜਿੰਦਰ ਗੁਪਤਾ ਕਿਉਂਕਿ ਨਵੇਂ-ਨਵੇਂ ਰਾਜ ਸਭਾ ਵਿੱਚ ਗਏ ਨੇ ਅਤੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਪਾਸੇ ਰੱਖਦੇ ਹੋਏ ਜੇਕਰ ਬਾਕੀਆਂ ਦੇ ਕੰਮ ਉੱਤੇ ਨਜ਼ਰ ਮਾਰੀਏ ਤਾਂ ਇਸ ਪੱਖੋਂ ਨਿਰਾਸ਼ਾ ਹੀ ਪੱਲੇ ਪੈਂਦੀ ਹੈ। ਇੱਕ ਪਾਸੇ ਤਾਂ ਮੁੱਖ ਮੰਤਰੀ bhagwant mann ਅਤੇ ਉਹਨਾਂ ਦੀ ਸਮੁੱਚੀ ਸਰਕਾਰ ਸਾਰਾ ਦਿਨ ਕੇਂਦਰ ਸਰਕਾਰ ਨੂੰ ਫੰਡ ਨਾ ਦੇਣ ਲਈ ਭੰਡਦੀ ਨਹੀਂ ਥੱਕਦੀ, ਦੂਜੇ ਪਾਸੇ ਇਹਨਾਂ ਦੀ ਪਾਰਟੀ ਵੱਲੋਂ ਰਾਜ ਸਭਾ ਵਿੱਚ ਭੇਜੇ ਇਹਨਾਂ ਲੋਕਾਂ ਨੂੰ ਮਿਲਦੇ ਅਖਤਿਆਰੀ ਫੰਡ ਹੀ ਖਰਚੇ ਨਹੀਂ ਜਾਂਦੇ। ਘੱਟੋ ਘੱਟ ਜੇਕਰ ਇਹ ਕਰੋੜਾਂ ਰੁਪਇਆ ਹੀ ਖਰਚ ਕੀਤਾ ਹੁੰਦਾ ਤਾਂ ਪੰਜਾਬ ਅੰਦਰ ਕਈ ਵੱਡੇ ਵਿਕਾਸ ਕਾਰਜ ਸਿਰੇ ਚੜ੍ਹ ਜਾਣੇ ਸਨ। ਪੰਜਾਬ ਪੱਖੀ ਲੋਕ ਸ਼ੁਰੂ ਤੋਂ ਹੀ ਇਹਨਾਂ ਦੀ ਕਾਰਗੁਜ਼ਾਰੀ ਉੱਤੇ ਉਂਗਲ ਚੁੱਕਦੇ ਰਹੇ ਨੇ ਅਤੇ ਕਈ ਤਰ੍ਹਾਂ ਦੇ ਸ਼ੰਕੇ ਖੜ੍ਹੇ ਕਰਦੇ ਰਹੇ ਨੇ। ਵੈਸੇ ਵੀ ਇਹਨਾਂ ਤੋਂ ਪੰਜਾਬ ਪੱਖੀ ਉਮੀਦ ਬਹੁਤ ਹੀ ਘੱਟ ਕੀਤੀ ਜਾ ਰਹੀ ਸੀ। ਹੁਣ ਜਿਹੜੇ ਆਹ ਅੰਕੜੇ ਸਾਹਮਣੇ ਆਏ ਨੇ, ਉਹਨਾਂ ਨੇ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਨਖਿੱਧ ਹੀ ਸਾਬਤ ਕਰ ਦਿੱਤਾ ਹੈ। sant balbir singh sichewal, cricketer ਤੋਂ ਸਿਆਸਤਦਾਨ ਬਣੇ harbhajan bhajji, sandeep pathak, Raghav Chadha, Vikramjit Singh Sahni, Ashok Mittal Lovely University ਵਾਲੇ ਅਤੇ sanjeev arora, ਇਹਨਾਂ ਸੱਤਾਂ ਨੂੰ ਲੋਕ ਭਲਾਈ ਫੰਡ ਲਈ ਕੁੱਲ ਇੱਕ ਸੌ ਉੱਨੀ ਪੁਆਇੰਟ ਗਿਆਰਾਂ ਕਰੋੜ ਰੁਪਏ ਜਾਰੀ ਹੋਏ, ਪਰ ਇਹਨਾਂ ਨੇ ਆਪਣੇ ਇਸ ਅਖਤਿਆਰੀ ਫੰਡ ਵਿੱਚੋਂ ਕੇਵਲ ਚੌਂਤੀ ਪੁਆਇੰਟ ਛਿਹੱਤਰ ਕਰੋੜ ਰੁਪਏ ਹੀ ਵਰਤੇ। ਹੁਣ ਇੰਨੀ ਵੱਡੀ ਰਕਮ ਬਿਨਾਂ ਵਰਤੋਂ ਦੇ ਅਜਾਈ ਜਾਣ ਲਈ ਜ਼ਿੰਮੇਵਾਰ ਕੌਣ ਹੈ? ਇਹ ਸੱਤੇ ਰਾਜ ਸਭਾ ਮੈਂਬਰ ਤਾਂ ਇਸ ਲਈ ਦੋਸ਼ੀ ਹੈਗੇ ਹੀ ਨੇ, ਨਾਲ ਹੀ ਮੁੱਖ ਮੰਤਰੀ bhagwant mann, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਵੀ ਘੱਟ ਜ਼ਿੰਮੇਵਾਰ ਨਹੀਂ, ਜਿਨ੍ਹਾਂ ਨੇ ਇਹਨਾਂ ਦੀ ਰਾਜ ਸਭਾ ਲਈ ਚੋਣ ਕੀਤੀ ਸੀ। ਸ਼੍ਰੋਮਣੀ akali dal ਪੁਨਰ ਸੁਰਜੀਤ ਦੇ ਪ੍ਰਧਾਨ giani harpreet singh ਨੇ ਇਹ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਿਆ ਹੈ। ਉਹਨਾਂ ਪੁੱਛਿਆ ਕਿ ਸੂਬਿਆਂ ਦੀ ਤਰਜਮਾਨੀ ਲਈ ਬਣਾਈ ਗਈ ਰਾਜ ਸਭਾ ਵਿੱਚ aam aadmi party ਵੱਲੋਂ ਪੰਜਾਬ ਤੋਂ ਬਾਹਰੀਆਂ ਨੂੰ ਭੇਜਣਾ ਪਹਿਲਾਂ ਹੀ ਪੰਜਾਬ ਦੀ ਆਵਾਜ਼ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਦਾ ਹਿੱਸਾ ਸੀ। ਹੁਣ ਉਹੀ ਧਿਰ ਪੰਜਾਬ ਲਈ ਆਏ ਵਿਕਾਸੀ ਅਤੇ ਲੋਕ ਭਲਾਈ ਫੰਡਾਂ ਨੂੰ ਹੀ ਵਰਤ ਨਹੀਂ ਰਹੀ, ਜੋ ਸਿੱਧਾ ਸੂਬੇ ਪ੍ਰਤੀ ਗੈਰ ਸੰਜੀਦਗੀ ਅਤੇ ਬੇਰੁਖੀ ਨੂੰ ਦਰਸਾਉਂਦਾ ਏ। ਉਹ ਪੁੱਛਦੇ ਨੇ, ਇਹ ਹੈ ਉਹ ਅਸਲੀ ਸਰਗਰਮ ਰਾਜਨੀਤੀ ਜਿਸ ਵਿੱਚ ਲੋਕਾਂ ਲਈ ਆਏ ਪੈਸੇ ਸਿਰਫ ਕਾਗਜ਼ਾਂ ਉੱਤੇ ਹੀ ਰਹਿ ਜਾਂਦੇ ਨੇ। ਇੱਕ ਪਾਸੇ ਮੁੱਖ ਮੰਤਰੀ bhagwant mann ਕਹਿੰਦੇ ਨੇ ਕਿ ਕੇਂਦਰ ਨੇ ਉਹਨਾਂ ਦੇ ਫੰਡ ਰੋਕ ਕੇ ਪੰਜਾਬ ਦੇ ਭਲਾਈ ਕਾਰਜਾਂ ਵਿੱਚ ਰੁਕਾਵਟ ਪਾਈ ਹੈ, ਪਰ ਦੂਜੇ ਪਾਸੇ ਆਪਣੇ ਰਾਜ ਸਭਾ ਮੈਂਬਰਾਂ ਵੱਲੋਂ ਹੀ ਅਖਤਿਆਰੀ ਫੰਡ ਨਾ ਵਰਤਣ ਉੱਤੇ ਚੁੱਪ ਕਿਉਂ ਨੇ? ਉਹ ਅੱਗੇ ਕਹਿੰਦੇ ਨੇ ਕਿ ਜੇ ਸੱਚਮੁੱਚ ਲੋਕਾਂ ਦੇ ਹਿੱਤਾਂ ਲਈ ਚਿੰਤਾ ਹੁੰਦੀ ਤਾਂ ਇਹ ਫੰਡ ਪੰਜਾਬ ਦੇ ਹਰੇਕ ਹਲਕੇ ਦੀਆਂ ਜ਼ਰੂਰਤਾਂ ਲਈ ਵਰਤਿਆ ਗਿਆ ਹੁੰਦਾ, ਨਾ ਕਿ ਰਾਜਨੀਤਿਕ ਦਿਖਾਵੇ ਲਈ ਸਿਰਫ ਸੁਰਖੀਆਂ ਵਿੱਚ। ਉਧਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਜਗਮਨ ਸਮਰਾ ਵੱਲੋਂ ਸੋਸ਼ਲ ਮੀਡੀਆ ਉੱਤੇ ਚਾੜ੍ਹੀ video ਨੂੰ A I ਨਾਲ ਬਣਾਈ ਅਤੇ deep fake ਕਰਾਰ ਦੇਣ ਉੱਤੇ ਵੀ ਵਿਵਾਦ ਉੱਠ ਖੜ੍ਹਾ ਹੋਇਆ ਹੈ। ਸਵਾਲ ਹੋ ਰਹੇ ਨੇ ਕਿ ਬਿਨਾਂ fornesic ਜਾਂਚ ਦੇ ਕਿਵੇਂ ਇਸ ਨੂੰ fake ਕਰਾਰ ਦਿੱਤਾ ਗਿਆ ਹੈ। congress ਦੇ ਆਗੂ sukhpal khaira, ਆਰਟੀਆਈ ਕਾਰਕੁਨ ਮਾਨਿਕ ਗੋਇਲ ਸਣੇ ਬਹੁਤ ਸਾਰਿਆਂ ਨੇ ਮੁੱਦਾ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ video ਵਿੱਚ ਭਗਵੰਤ ਮਾਨ ਨਾ ਹੋਣ ਜਾਂ ਇਹ fake ਵੀ ਹੋ ਸਕਦੀ ਹੈ, ਪਰ ਬਿਨਾਂ fornesic ਜਾਂਚ ਦੇ ਸਰਕਾਰ ਅਤੇ ਪੁਲਿਸ, ਇੱਥੋਂ ਤੱਕ ਕਿ ਮੋਹਾਲੀ ਦੀ ਅਦਾਲਤ ਨੇ ਕਿਵੇਂ ਇਸ video ਨੂੰ deep fake ਕਰਾਰ ਦੇ ਦਿੱਤਾ।
ਦੋਸਤੋ, ਆਪਾਂ ਸਭ ਨੇ ਇੱਕ ਅਸ਼ਲੀਲ video ਦੇਖੀ ਹੈ ਭਗਵੰਤ ਸਿੰਘ ਮਾਨ, ਚੀਫ ਮਿਨਿਸਟਰ ਪੰਜਾਬ ਦੀ। ਉਸ ਬਾਰੇ ਅੱਜ ਮੈਂ ਤੁਹਾਡੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ video ਜਿਹੜੀ ਆ, ਇੱਕ ਵਿਅਕਤੀ ਵਿਸ਼ੇਸ਼ ਦੀ ਨਹੀਂਗੀ। ਭਗਵੰਤ ਮਾਨ ਨਾਰਮਲ ਕੋਰਸ ਵਿੱਚ ਕਮੇਡੀਅਨ ਹੁੰਦਾ, ਕੋਈ ਇੰਡੀਵਿਜੂਅਲ ਹੁੰਦਾ, ਤਾਂ ਉਹਦੀ ਇਸ ਤਰ੍ਹਾਂ ਦੀ video ਆ ਜਾਂਦੀ, ਚਲੇ ਜਾਂਦੀ, ਕੋਈ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਬਾ ਰਹਿ ਜਾਂਦਾ, ਉਹਦੇ ਨਾਲ ਚੱਲ ਜਾਣੀ ਸੀ ਗੱਲ। ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀਚੀ ਜਿੰਨਾ ਵੀ ਇਲਜ਼ਾਮ ਲੱਗੇ, ਚੀਚੀ ਜਿੰਨਾ ਵੀ, ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ? ਪੰਜਾਬੀਆਂ ਦੀ ਤੋਹੀਨ ਹੋ ਰਹੀ ਆ, ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡ ਵਾਈਡ। ਇਸ ਲਈ ਇਹਦਾ ਹੱਲ ਕੀ ਸੀਗਾ? ਇਹਦਾ ਹੱਲ ਇਹ ਸੀਗਾ ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ deep fake video ਆ ਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ, ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤੇ ਫਿਰ ਇਹਨਾਂ ਨੇ ਇਸ video ਦੀ fornesic ਲੈਬੋਰੇਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ? ਬਿਨਾਂ fornesic ਲੈਬੋਰੇਟਰੀ ਦੀ ਜਾਂਚ ਤੋਂ ਇੱਕ ਤਰਫਾ ਹੀ, ਜਿਹਨੂੰ ਕਹਿੰਦੇ ਐਕਸ ਪਾਰਟੀ, ਇਹ ਐਲਾਨ ਕਰਤਾ ਕਿ ਜੀ ਇਹ ਤਾਂ deep fake video ਆ ਜੀ, ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ video ਆ ਜੀ, ਇਹ ਤਾਂ bjp ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਚਾੜ੍ਹ ਦਿੱਤੀ ਆ। ਇਹ ਤਾਂ ਕੋਈ ਤੁਕ ਨਹੀਂ ਹੈ, ਇਹ ਕੋਈ ਦਲੀਲ ਨਹੀਂਗੀ। ਔਰ ਤੁਹਾਨੂੰ ਯਾਦ ਹੋਵੇਗਾ, ਜਦੋਂ ਮੈਂ ਇੱਕ ਮਿਨਿਸਟਰ ਲਾਲਚੰਦ ਕਟਾਰੂਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟੇਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪੁਰੋਹਿਤ ਸਾਹਿਬ ਨੂੰ ਮਿਲ ਕੇ ਦਿੱਤੀ ਸੀਗੀ, ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ, ਉਹਨਾਂ ਨੇ ਐਵੇਂ ਠੰਡੇ ਬਸਤੇ 'ਚ ਨਹੀਂ ਪਾਤੀ ਸੀ। ਉਹਨਾਂ ਨੇ ਚੰਡੀਗੜ੍ਹ ਦੀ fornesic ਲੈਬੋਰੇਟਰੀ ਕੋਲੋਂ ਉਸ video ਨੂੰ, ਕਲਿੱਪ ਨੂੰ, ਉਹਦੀ ਜਾਂਚ ਕਰਾਈ। fornesic ਲੈਬ ਨੇ ਕਹਿਤਾ ਕਿ ਇਹ video ਜਿਹੜੀ ਆ, ਇਹ ਬਿਲਕੁਲ ਜੈਨੂਅਨ ਆ, ਇਹਦੇ ਤੇ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਕੀਤੀ ਗਈ, ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ। ਉਹ ਗੱਲ ਅਲੱਗ ਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ, ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ। ਤੋਹੀਨ ਜਿਹੜੀ ਆ, ਬੇਇੱਜ਼ਤੀ ਜਿਹੜੀ ਆ, ਉਹ ਕਟਾਰੂ ਚੱਕ ਸਮੇਤ ਭਗਵੰਤ ਮਾਨ ਦੀ ਸਮੁੱਚੀ ਸਰਕਾਰ ਦੀ, ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ। ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆਇਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕੱਦਮੇ ਦਰਜ ਹੈ ਜੀ, ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਭਗੌੜਾ, ਉਹ ਸੌ ਵਾਰੀ ਭਗੌੜਾ ਹੋਵੇ। ਕੁਐਸਚਨ ਹੈ ਕਿ ਜਿਹੜਾ ਇੱਕ video ਪਬਲਿਕ ਡੋਮੇਨ 'ਚ ਅੱਜ ਸੋਸ਼ਲ ਮੀਡੀਆ ਦੇ ਉੱਤੇ viral ਹੋ ਰਹੀ ਆ, ਜਿਹਦੇ ਵਿੱਚ ਭਗਵੰਤ ਮਾਨ ਵਰਗੀ ਸ਼ਕਲ ਦਾ ਆਦਮੀ ਉਹਦੇ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ। ਉਹਦੇ ਨਾਲ ਹੇਠੀ ਕਿਹਦੀ ਹੋ ਰਹੀ ਆ? ਸਮੁੱਚੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਹੇਠੀ ਹੋ ਰਹੀ ਆ। ਅਗਰ ਫਰਜ਼ ਕਰੋ ਇਹੀ ਇੰਡੀਪੈਂਡੈਂਟ ਲੈਬੋਰੇਟਰੀ ਤੋਂ ਪੰਜਾਬ ਸਰਕਾਰ ਉਹਦੀ fornesic ਲੈਬੋਰੇਟਰੀ ਤੋਂ ਜਾਂਚ ਕਰਾ ਦਿੰਦੀ, ਔਰ ਬਲਕਿ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਨਾ ਕਰਾਉਂਦੀ, ਕਿਉਂਕਿ ਪੰਜਾਬ ਦੀ ਕ੍ਰੈਡੀਬਿਲਿਟੀ fornesic ਲੈਬ ਦੀ ਡਾਕਟਰ ਵਿਜੇ ਸਿੰਗਲਾ ਜਿਹੜਾ ਮਿਨਿਸਟਰ, ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ। ਇਹਨਾਂ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਗਲਾ ਦੀ, ਉਹ ਠੇਕੇਦਾਰ ਦੇ ਨਾਲ ਜਾਅਲੀ ਸੀ। ਲੇਕਿਨ ਉਸੇ ਹੀ fornesic ਲੈਬ ਸ਼ਾਇਦ ਖਰੜ ਦੀ ਇੱਕ ਡਿਪਟੀ ਡਾਇਰੈਕਟਰ ਨੇ ਮੂਹਰੇ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਹੈ, ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਗਲਾ ਦੀ ਬਿਲਕੁਲ ਜੈਨੂਇਨ ਸੀਗੀ, ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ। ਇਹ ਸਾਡੇ ਵਕਾਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ, ਔਰ ਆਸ ਵੀ ਕਰਦਾ ਵਾਂ ਕਿ ਇਦਾਂ ਦੀਆਂ ਘਟੀਆ ਹਰਕਤਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਵ ਨਹੀਂ ਹੋਵੇਗਾ। ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਚੱਧੇ ਲੋਕ ਇਸ ਨੂੰ ਸਵੀਕਾਰ ਕਰ ਰਹੇ ਆ, ਅੱਧੇ ਪਚੱਧੇ ਲੋਕ ਕਹਿ ਰਹੇ ਨੇ ਸਰਕਾਰ ਦੇ ਕਹਿਣ ਦੇ ਉੱਤੇ, ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ A I ਦਾ ਔਰ deep fake video ਦਾ ਕੰਮ ਹੈ, ਇਹ ਜਾਅਲੀ video ਆ। ਪਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਬਾ ਰਹਿ ਜਾਣਾ, ਕਿਉਂਕਿ ਬਹੁਤ ਜ਼ਿਆਦਾ viral ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟਸ ਦੇ ਉੱਤੇ, ਤੇ ਉਹਦਾ ਤਾਂ ਫਿਰ ਜਿਹੜਾ ਸ਼ੱਕ ਪੰਜਾਹ ਪਰਸੈਂਟ ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ। ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ, ਉਹਦੇ 'ਚ ਜਿੱਦਾਂ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, ਉਹਦੇ 'ਚ ਤੁਹਾਡੀ ਸਾਰਿਆਂ ਦੀ, ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਹੈ। ਇਸ ਲਈ ਮੈਂ ਇੱਕ ਵਾਰ ਫਿਰ ਇਸ ਗੱਲ ਦੇ ਉੱਤੇ ਜ਼ੋਰ ਦਊਂਗਾ ਕਿ ਕਿਰਪਾ ਕਰਕੇ ਇਸ video ਨੂੰ, ਕਿਉਂਕਿ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਮੈਂ ਛੇ ਸੱਤ ਅੱਠ ਵੀਡੀਓਜ਼ ਹੋਰ ਰਿਲੀਜ਼ ਕਰੂੰਗਾ, ਤੇ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ, ਇਹ ਵੀ ਗਲਤ ਹੈ, ਇਹ ਵੀ ਗਲਤ ਹੈ? ਕਿਸੇ ਜੇ ਕੋਈ ਕ੍ਰਿਮੀਨਲ ਆਦਮੀ ਵੀ ਆ, ਜਿਹਦੀ ਛਵੀ ਖਰਾਬ ਵੀ ਆ, ਕੀ ਉਹਨੂੰ ਅਧਿਕਾਰ ਕਿਸੇ ਦੇ ਖਿਲਾਫ ਸ਼ਿਕਾਇਤ ਕਰਨ ਦਾ ਨਹੀਂ ਹੈ ਜਾਂ ਆਪਣੀ ਗੱਲ ਕਹਿਣ ਦਾ ਨਹੀਂ ਹੈ? ਉਹਦਾ ਉਹਦਾ ਆਪਾਂ ਮੂੰਹ ਤਾਂ ਬੰਦ ਕਰਾ ਨਹੀਂ ਸਕਦੇ। ਇਸ ਲਈ ਤਾਂ ਇੱਕੋ ਹੀ ਇੱਕ ਪੁਖਤਾ ਹੱਲ ਆ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਇਸ ਦੀ ਵੈਰੀਫਿਕੇਸ਼ਨ ਇੱਕ fornesic ਲੈਬੋਰੇਟਰੀ ਚੰਡੀਗੜ੍ਹ ਤੋਂ ਤੁਰੰਤ ਕਰਵਾਈ ਜਾਵੇ। ਔਰ ਅੱਗੇ ਦੇਖੋ ਹਾਸੋਹੀਣੀ ਗੱਲ ਕੀ ਹੋ ਰਹੀ ਹੈ ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪੇ ਹੀ, ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹਾਲੀ ਦੀ ਅਦਾਲਤ ਵਿੱਚ। ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ, ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ video ਦੀ ਤਸਦੀਕ ਕਰਾਈ ਹੈ ਕਿਸੇ fornesic ਲੈਬੋਰੇਟਰੀ ਤੋਂ, ਕਿਸੇ ਸਾਈਬਰ ਐਕਸਪਰਟਸ ਤੋਂ ਤੁਸੀਂ ਇਸ video ਨੂੰ ਤਸਦੀਕ ਕਰਾਇਆ ਕਿ ਜਾਅਲੀ ਹੈ? ਉਹਨਾਂ ਨੇ ਵੀ ਇੱਕ ਤਰਫਾ ਐਕਸ ਪਾਰਟੀ ਆਰਡਰ ਕਰ ਦਿੱਤਾ ਕਿ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਤੋਂ, ਫੇਸਬੁੱਕ, YouTube, Instagram, Twitter ਤੋਂ ਇਹ video ਨੂੰ ਤੁਰੰਤ ਹਟਾਇਆ ਜਾਵੇ। ਚਲੋ ਉਸ ਨੂੰ ਹਟਾਇਆ ਜਾਵੇਗਾ, ਲੇਕਿਨ ਜਿਹੜੀ ਇਹ ਪੰਜ ਚਾਰ ਦਿਨਾਂ, ਪੰਜ ਸੱਤ ਦਿਨਾਂ ਦੇ ਵਿੱਚ ਉਹ ਆਲਰੇਡੀ ਸ਼ੇਅਰ ਹੋ ਚੁੱਕੀ, ਜਿਹੜੀ ਆਲਰੇਡੀ ਦੁਨੀਆ ਦੇ ਵਿੱਚ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ WhatsApp ਦੇ ਉੱਤੇ ਪਾ ਦਿੱਤਾ ਵਾ, ਉਹਨੂੰ ਕੌਣ ਰੋਕੇਗਾ ਮੇਰੇ ਵੀਰੋ? ਸੋ ਇਸ ਲਈ ਮੈਂ ਇਸ ਗੱਲ ਦੀ ਵਜ਼ਾਹਤ ਕਰ ਰਿਹਾ ਬਤੌਰ ਆਪੋਜੀਸ਼ਨ ਦਾ ਲੀਡਰ, ਆਪੋਜੀਸ਼ਨ ਦਾ ਐਮਐਲਏ, ਕਿ ਆਪਣੀ ਛਵੀ ਨੂੰ ਬਚਾਉਣ ਲਈ, ਪੰਜਾਬੀਆਂ ਦੀ ਔਰ ਚੀਫ ਮਿਨਿਸਟਰ ਦੇ ਅਹੁਦੇ ਤੇ ਰੁਤਬੇ ਦੀ ਮਾਣ ਤੇ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਇਸ video ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ fornesic ਇੰਡੀਪੈਂਡੈਂਟ ਲੈਬੋਰੇਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ। ਕਿਉਂਕਿ ਹੋ ਕੀ ਰਿਹਾ ਵਾ ਕਿ ਸਿਰਫ ਇਹ ਕਹਿ ਦੇਣਾ ਕਿ ਇਹ ਤਾਂ bjp ਦਾ ਕੰਮ ਸੀ। ਦੇਖੋ, bjp ਦੇ ਕੋਲ ਤਾਂ ਭਗਵੰਤ ਮਾਨ ਦੀ ਜਿਹੜੀ ਜਰਮਨੀ ਦੇ ਸ਼ਾਇਦ ਫਰੈਂਕਫਰਟ ਏਅਰਪੋਰਟ ਦੀ ਲੁਫਤਾਨ ਲੁਫਥਾਂਜ਼ਾ ਏਅਰਲਾਈਨਸ ਦੀ ਦਾਰੂ ਪੀਤੇ ਦੀ video ਹੋਮ ਮਿਨਿਸਟਰ ਦੇ ਕੋਲ ਆ, ਔਰ ਹੋ ਸਕਦਾ ਕਿ ਉਸ video ਨੂੰ ਆਪਣੇ ਕੋਲ ਰੱਖ ਕੇ ਉਹਨੂੰ ਨਾ ਰਿਲੀਜ਼ ਕਰਕੇ, ਕਿਉਂਕਿ ਉਹਨੂੰ ਡੀਪਲੇਨ ਕਰਤਾ ਸੀ ਚੀਫ ਮਿਨਿਸਟਰ ਨੂੰ। ਨਾਰਮਲ ਕੋਰਸ ਵਿੱਚ ਕੋਈ ਜਹਾਜ਼, ਕੋਈ ਏਅਰਲਾਈਨ ਐਵੇਂ ਤਾਂ ਕਿਸੇ ਨੂੰ ਡੀਪਲੇਨ ਕਰਦੀ ਨਹੀਂ। ਜਦੋਂ ਬੰਦੇ ਦੀ ਹਾਲਾਤ ਹੀ ਇੰਨੇ ਖਰਾਬ ਹੋਣ ਕਿ ਉਹ ਦੂਜੇ ਪੈਸੇਂਜਰਸ ਨੂੰ ਉਹ ਤੋਂ ਮੁਸ਼ਕ ਆਉਂਦਾ ਹੋਵੇ, ਉਹਦੀਆਂ ਹਰਕਤਾਂ ਤੋਂ ਉਹ ਪਰੇਸ਼ਾਨ ਹੋਣ, ਤਾਂ ਏਅਰਲਾਈਨਸ ਕਹਿ ਦਿੰਦੇ ਕਿ ਅਸੀਂ ਤੁਹਾਨੂੰ ਆਪਣੇ ਜਹਾਜ਼ ਵਿੱਚ ਨਹੀਂ ਲੈ ਕੇ ਜਾ ਸਕਦੇ। ਇਹਦੀ video ਤਾਂ ਹੋਮ ਮਿਨਿਸਟਰ ਔਰ home ministry government of India ਦੇ ਕੋਲ ਹੈ। ਕਿਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ bjp ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਂਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ? ਮੇਨ ਸਟ੍ਰੀਮ ਮੀਡੀਆ ਨੂੰ ਪੁੱਛਣਾ ਚਾਹੁੰਦਾ, ਇਹ ਮੇਰਾ ਫਰਜ਼ ਥੋੜ੍ਹਾ ਹੈਗਾ ਕਿ ਮੈਂ ਪੁੱਛਾਂ ਸਰਕਾਰ ਨੂੰ ਹਰ ਗੱਲ, ਜਾਂ ਕੋਈ ਆਪੋਜੀਸ਼ਨ ਦੇ ਲੀਡਰਸ ਪੁੱਛਣ, ਜਾਂ ਕੋਈ ਸੋਸ਼ਲ ਐਕਟਿਵਿਸਟ ਪੁੱਛਣ। ਇਹ ਤਾਂ ਮੇਨ ਸਟ੍ਰੀਮ ਮੀਡੀਆ ਜਿਹੜੇ ਸਾਡੇ ਮਤਲਬ ਜਿਹੜੇ ਸਰਕਾਰਾਂ ਤੋਂ ਇਸ਼ਤਿਹਾਰ ਲੈਂਦੇ ਨੇ ਕਰੋੜਾਂ ਅਰਬਾਂ ਰੁਪਏ ਦੀ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਪੁੱਛਣਾ ਸੀ ਪੰਜਾਬ ਸਰਕਾਰ ਨੂੰ, ਚੀਫ ਮਿਨਿਸਟਰ ਨੂੰ, ਕਿਉਂਕਿ ਹੋਮ ਮਿਨਿਸਟਰ ਵੀ ਆ। ਇਹ ਫੇਲਿਅਰ ਜਦੋਂ ਭੁੱਲਰ ਦੇ ਪੈਸੇ ਨਿਕਲਦੇ ਨੇ ਏਡੇ ਵੱਡੇ ਪੱਧਰ ਦੇ ਉੱਤੇ, ਇਹ ਹੋਮ ਮਿਨਿਸਟਰ ਯਾਨੀ ਕਿ ਭਗਵੰਤ ਮਾਨ ਦੀ ਬਤੌਰ chief minister, home minister direct failure ਹੈ। ਪਰ ਕਿਸੇ ਮੀਡੀਆ ਨੇ ਨਹੀਂ ਪੁੱਛਿਆ ਕਿ ਜੀ ਭਗਵਾਨ ਹਰਚਰਨ ਭੁੱਲਰ ਦੇ ਭ੍ਰਿਸ਼ਟਾਚਾਰ ਬਾਰੇ ਵਿਜੀਲੈਂਸ ਬਿਊਰੋ ਤੇ ਤੁਹਾਡੀ ਇੰਟੈਲੀਜੈਂਸ ਕਿਉਂ ਫੇਲ ਹੋਈ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ, ਕੀ ਭਗਵੰਤ ਮਾਨ ਬਤੌਰ ਹੋਮ ਮਿਨਿਸਟਰ ਇਹਦੀ ਰਿਸਪੌਂਸਿਬਿਲਿਟੀ ਚੱਕੇਗਾ? ਕਿਸੇ ਮੇਨ ਸਟ੍ਰੀਮ ਮੀਡੀਆ ਨੇ ਨਹੀਂ ਪੁੱਛਿਆ। ਕਿਸੇ ਮੇਨ ਸਟ੍ਰੀਮ ਮੀਡੀਆ ਨੇ ਟੋਯੋਟਾ ਹਾਈਲੈਕਸ ਦੀਆਂ ਇੱਕ ਸੌ ਚੁਤਾਲੀ ਗੱਡੀਆਂ ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦੀਆਂ ਗਈਆਂ, ਉਹਦੇ ਵਿੱਚ ਪੰਦਰਾਂ ਤੋਂ ਇੱਕੀ ਕਰੋੜ ਰੁਪਏ ਦਾ ਘੁਟਾਲਾ, ਬਿੱਲ ਸਮੇਤ ਸਾਰਾ ਕੁਝ ਦਸਤਾਵੇਜ਼ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆ ਗਏ। ਕਿਸੇ ਮੇਨ ਸਟ੍ਰੀਮ ਮੀਡੀਆ ਨੇ ਜਾ ਕੇ ਪੁੱਛਿਆ ਨਹੀਂ ਹੋਮ ਮਿਨਿਸਟਰ ਨੂੰ ਜਾਂ ਈਵਨ ਡੀਜੀਪੀ ਨੂੰ ਕਿ ਇਸ ਮੁੱਦੇ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ। ਕਿਸੇ ਨੇ ਨਹੀਂ ਪੁੱਛਿਆ ਮੇਰੇ ਵੀਰੋ। ਇਹਦੇ ਨਾਲ ਕੀ ਹੁੰਦਾ? ਸਾਡਾ ਤਾਂ ਕੁਝ ਨਹੀਂ ਜਾ ਰਿਹਾ, ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਲੋਕਾਂ ਦੀ ਅਦਾਲਤ ਵਿੱਚ ਸਭ ਕੁਝ ਆ ਰਿਹਾ ਵਾ। ਇਹਦੇ ਨਾਲ ਸਰਕਾਰਾਂ ਦੀ ਕ੍ਰੈਡੀਬਿਲਿਟੀ ਘਟਦੀ। ਲੇਕਿਨ ਜਿਹੜੀ ਅਸ਼ਲੀਲ video ਆ, ਇਹਦੇ ਨਾਲ ਤਾਂ ਸਾਡਾ ਪੰਜਾਬ ਦੇ ਬਹਾਦਰ ਲੋਕਾਂ ਦਾ ਵਕਾਰ ਡਿੱਗ ਰਿਹਾ ਵਾ। ਜਦ ਜਦ ਉਹ ਘੁੰਮੇਗੀ, ਜਦ ਜਦ ਉਹ ਸੋਸ਼ਲ ਮੀਡੀਆ ਤੇ viral ਹੋਵੇਗੀ, ਇੱਕ ਹਿੱਸਾ ਪੰਜਾਬ ਵਿਸ਼ਵ 'ਚ ਬੈਠੇ ਲੋਕਾਂ ਦਾ ਉਹਨਾਂ ਮਨ ਮਨ ਵਿੱਚ ਸ਼ੰਕਾ ਰਹੇਗੀ ਕਿ ਇਹ ਯਾਰ video ਕਿਤੇ ਸੱਚੀ ਤਾਂ ਨਹੀਂ ਗੀ, ਕਿਤੇ ਭਗਵੰਤ ਮਾਨ ਨੇ ਵਾਕਈ ਹੀ ਇਹ ਕਰਤੂਤ ਤਾਂ ਨਹੀਂ ਕੀਤੀ, ਕਿਉਂਕਿ ਉਹਦੇ ਨਾਲ ਜਿਹੜਾ ਗਲਾਸ ਹੱਥ ਦਾ ਉਹ ਸਿਨੋਨਿਮਸ ਹੈ ਭਗਵੰਤ ਮਾਨ ਦੀ ਪਰਸਨੈਲਿਟੀ ਦੇ ਨਾਲ। ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਆਈਆਂ ਪਬਲਿਕ ਡੋਮੇਨ 'ਚ ਜਿਹਦੇ 'ਚ ਇਹ ਐਲਕੋਹਲ ਦੇ ਅਸਰ ਅਧੀਨ ਨਜ਼ਰ ਆਉਂਦਾ। ਸੋ ਇਸ ਲਈ ਪੰਜਾਬ ਦੀ ਬਿਹਤਰੀ ਲਈ, ਸਾਡੇ ਲੋਕਾਂ ਦੀ ਤੇ ਸਾਡੇ ਤਿੰਨ ਕਰੋੜ ਪੰਜਾਬੀਆਂ ਦੀ ਛਵੀ ਲਈ, ਔਰ ਸਭ ਤੋਂ ਇੰਪੋਰਟੈਂਟ ਕਿ ਜਿਹੜਾ ਪੰਜਾਬ ਦਾ ਇਸ ਵਕਤ ਲੀਡਰ ਹੈ, ਪੰਜਾਬ ਦਾ ਚੀਫ ਮਿਨਿਸਟਰ ਹੈ, ਉਹਦੀ ਛਵੀ ਨੂੰ ਬਚਾਉਣ ਵਾਸਤੇ ਇਹਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਹੋਣੀ ਬਹੁਤ ਬਹੁਤ ਜ਼ਰੂਰੀ ਆ। ਉਮੀਦ ਕਰਦਾ ਕਿ ਜਿਹੜੀ ਮੋਹਾਲੀ ਦੀ ਅਦਾਲਤ ਹੈ, ਉਹ ਵੀ ਇਸ ਗੱਲ ਤੇ ਗੌਰ ਕਰੇਗੀ। ਉਹ ਵੀ ਸਾਈਬਰ ਸੈੱਲ ਜਾਂ ਪੰਜਾਬ ਪੁਲਿਸ ਜਿਹੜੇ ਉੱਥੇ ਆਪ ਹੀ ਕੰਪਲੇਨੈਂਟ ਬਣ ਗਏ, ਆਪ ਹੀ ਮੁਦਈ ਬਣ ਗਏ, ਤਾਂ ਉਹ ਗੱਲ ਹੋਗੀ ਕਿ ਆਪੇ ਜੱਜ, ਆਪੇ ਗਵਾਹ, ਆਪੇ ਪੁਲਿਸ, ਆਪੇ ਪ੍ਰੋਸੀਕਿਊਸ਼ਨ, ਆਪੇ ਜੇਲਰ, ਆਪੇ ਸੁਪਰਡੈਂਟ। ਇਸ ਤਰ੍ਹਾਂ ਦਾ ਜਮਹੂਰੀਅਤ ਨਹੀਂ ਚੱਲ ਸਕਦੀ। ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤੁਸੀਂ ਐਵੇਂ ਮਤਲਬ ਕਿਉਂ ਟੰਗੀਆਂ ਨੇ ਫਿਰ? ਜੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਪੰਜਾਬ ਦੀ ਸਰਕਾਰ ਨਹੀਂ ਚਲਾਉਣੀ, ਤਾਂ ਫਿਰ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹ ਲਾਹ ਦੇਣੀਆਂ ਚਾਹੀਦੀਆਂ।